ਇਹ ਮੇਰੇ ਦੋਸਤ ਨੇ ਪਹਿਲਾਂ ਮੇਰੇ ਨਾਲ ਸਾਰੀ ਉਮਰ ਘੁੰਮਦੇ ਵਰਤਦੇ ਰਹੇ, ਛੇ ਸੱਤ ਸਾਲ ਹੋ ਗਏ ਲਵਿਸ਼ ਮੈਨੂੰ ਓਬਰਾਏ ਜਾਣਦੇ ਨੂੰ, ਠੀਕ ਹੈ।
ਹੂੰ ਜੀ।
ਇੱਕ ਦੂਜੇ ਨਾਲ ਯਾਰੀ ਦੋਸਤੀ 'ਚ ਬੰਦਾ ਲੈ ਜਾਂਦਾ ਚੀਜ਼, ਕਾਰ ਦੇ ਦੇ, ਆਹ ਦੇ ਦੇ, this and that, ਮੈਨੂੰ ਕਦੀ ਮਨਾ ਨਹੀਂ ਕੀਤਾ। ਉਸ ਦਿਨ ਜਿੱਦਾਂ ਡਿਨਰ 'ਤੇ ਲੜਾਈ ਵੀ ਹੋਈ ਮੇਰੀ, ਇਹਨਾਂ ਨੇ ਵੀਡੀਓ ਪਾਈ ਕੁੱਟਦੇ ਦੀ।
ਆਪਾਂ ਤੁਹਾਡੀ ਇੰਟਰਵਿਊ ਵੀ ਕੀਤੀ ਸੀ, ਕੁਝ ਕਾਲ ਸਾਨੂੰ ਵੀ ਆਈਆਂ ਸੀਗੀਆਂ ਕਿ ਅ, ਗੱਡੀਆਂ ਦੀ ਮੈਡਮ ਗੱਲ ਕਰਦੇ ਹੋ ਤੁਸੀਂ, ਗੱਡੀ ਤਾਂ ਮੇਰੀ ਫੋਰਚੂਨਰ ਹੋਈ, ਐਕਸੈਟਰਾ ਐਕਸੈਟਰਾ, ਕਿ ਸਾਡੀ ਜਿਹੜੀ ਗੱਡੀਆਂ ਨੇ ਸਤਿੰਦਰ ਸੱਤੀ ਜੋ ਲੈ ਕੇ ਫਿਰਦਾ ਏ, ਉਹ ਉਹਦੇ ਪੇਮੈਂਟ ਹਾਲੀ ਦੇਣ ਵਾਲੀ ਆ। ਇਹ ਕਿੰਨਾ ਕੁ ਸੱਚ ਆ, ਤੁਸੀਂ ਦੱਸੋ?
ਮੈਡਮ ਮੈਂ ਫਿਰ ਜੇ ਇੰਨਾ ਸਟ੍ਰੈਸ ਲਵਾਂ ਤਾਂ ਫਿਰ ਤਾਂ ਮੈਂ ਸੌਣੋਂ ਵੀ ਗਿਆ, ਸੋ ਮੈਂ ਇਹਨਾਂ ਨੂੰ ਮੈਟਰ ਹੀ ਨਹੀਂ ਕਰਦਾ।
ਹੂੰ ਹੂੰ
ਇੱਦਾਂ ਦੇ ਮੈਡਮ ਮੈਨੂੰ ਵੀ ਨਹੀਂ ਪਤਾ, ਉਹ ਬੰਦੇ ਜਾਣਦੇ ਵੀ ਨਹੀਂ ਮੈਨੂੰ ਜਿਹੜੇ ਮੈਨੂੰ ਕਾਲਸ ਕਰ ਰਹੇ।
ਹੂੰ
ਕਿਸੇ ਨੇ ਗਲਤ ਫੋਨ ਕੀਤਾ ਕਿ ਮੈਂ ਇਹ ਗੈਂਗਸਟਰ ਬੋਲਦਾ, ਇੱਦਾਂ ਕਰ ਦਿਆਂਗੇ ਜੇ ਸਾਡੀ ਗੱਲ ਨਾ ਮੰਨੀ, ਆਪਣੀਆਂ ਦਰਖਾਸਤਾਂ ਵਾਪਸ ਲੈ, this and that, ਯੇ ਵੋ।
ਹੂੰ ਇਹ ਕਦੋਂ ਦੀ ਗੱਲ ਕਰ ਰਹੇ ਹੋ? ਸਾਡੀ ਇੰਟਰਵਿਊ ਤੋਂ ਬਾਅਦ ਦੀ ਜਾਂ ਉਸ ਤੋਂ ਪਹਿਲਾਂ ਦੀ?
ਉਸ ਤੋਂ ਬਾਅਦ ਦੀ ਮੈਮ, ਉਸ ਤੋਂ ਬਾਅਦ ਦੀ, ਹਾਂਜੀ, ਕਿ ਤੂੰ ਇੰਟਰਵਿਊ ਦਿੱਤੀ, ਯੇ ਵੋ, ਇੱਦਾਂ ਕਰਤਾ।
ਜੀ। ਹੂੰ
ਤਾਂ ਮੈਨੂੰ ਅਨਨੋਨ ਨੰਬਰਸ ਤੋਂ ਕਾਲ ਕਰਦੇ, ਮੇਰੇ ਤੋਂ ਸਕਰੀਨਸ਼ਾਟ ਹੈਗੇ ਆ, ਤਾਂ ਉਹ ਮੈਂ ਪੁਲਿਸ ਨੂੰ ਵੀ ਦਿੱਤੇ ਹੋਏ ਆ ਕਿ ਉਹ ਬੰਦੇ ਮੈਨੂੰ ਧਮਕਾ ਰਹੇ ਨੇ ਕਿ ਆਪਣੀ ਦਰਖਾਸਤ ਵਾਪਸ ਲੈ, ਨਹੀਂ ਤਾਂ ਕਹਿੰਦਾ ਦੇਖਾਂਗੇ ਗਾਂਹ ਜਾ ਕੇ ਕੀ ਹੁੰਦਾ ਤੇਰੇ ਨਾਲ।
ਜੀ। ਹੂੰ ਕੋਈ ਹੈ ਪਰਸਨਲ ਲਾਗ ਡਾਟ ਸੀਗੀ ਪਹਿਲਾਂ ਦੀ?
ਮੈਮ ਇਹ ਕੋਈ ਪਰਸਨਲ ਲਾਗ ਡਾਟ ਨਹੀਂ ਸੀ, ਜਸਟ ਇਹਨੂੰ ਮੈਂ ਗੱਡੀ ਲਈ ਮਨਾ ਕੀਤਾ।
ਹੂੰ
ਸੈਕਿੰਡ ਥਿੰਗ, ਜੇ ਕੋਈ ਪ੍ਰੋਬਲਮ ਹੁੰਦੀ ਤਾਂ ਇਹ ਵੀ ਪੁਲਿਸ ਕੋਲ ਜਾਂਦਾ ਜਾਂ ਮੀਡੀਆ ਅੱਗੇ ਦੱਸਦਾ ਨਾ ਕਿ, ਕਿਉਂਕਿ ਦੋ ਤਿੰਨ ਮਹੀਨੇ ਹੋ ਗਏ, ਤੁਸੀਂ ਮੀਡੀਆ ਨੇ ਮੇਰਾ ਸਾਥ ਦਿੱਤਾ ਮੇਰਾ, ਫਿਰ ਇਹ ਵੀ ਜੇ ਸਹੀ ਹੁੰਦਾ ਕਿਤੇ ਅੱਗੇ ਆਉਂਦਾ ਨਾ।
ਹੂੰ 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 ਹੂੰ
ਮੈਨੂੰ ਵੀ ਸਾਰੀ ਦੁਨੀਆ ਪੁੱਛਦੀ ਕੋਈ ਤਾਂ ਮੈਟਰ ਹੋਊਗਾ ਲੜਾਈ ਦਾ, ਮੈਡਮ ਮੈਨੂੰ ਖੁਦ ਨੂੰ ਨਹੀਂ ਪਤਾ।
ਹੂੰ
ਉਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਫੋਨ ਕਰਾਏ, ਅਸੀਂ ਇੱਦਾਂ ਕਰ ਦਿਆਂਗੇ, ਸਾਡੇ ਸੈਂਟਰ ਤੱਕ ਲਿੰਕ ਆ, ਬੰਬਈ ਇੱਦਾਂ ਇੱਦਾਂ, ਅਸੀਂ ਸਾਰੇ ਪਾਸੇ।
ਹੂੰ ਯਾਨੀ ਕਿ ਅਪਰੋਚ ਦਿਖਾ ਰਹੇ।
ਉਹਨਾਂ ਨੇ ਵੀ ਕੁੱਟ ਕੇ ਵੀਡੀਓ ਵਾਇਰਲ ਕੀਤੀ ਵਰਲਡ ਵਾਈਡ।
ਹੂੰ
ਫਿਰ ਕਹਿੰਦੇ ਜੇ ਤੂੰ ਨਹੀਂ ਪਰ ਦਰਖਾਸਤ ਵਾਪਸ ਲਈ ਤਾਂ ਅਸੀਂ ਫਿਰ ਤੇਰੇ 'ਤੇ ਹੋਰ ਹਮਲਾ ਕਰਾਂਗੇ ਮਾਪੇ 'ਤੇ ਜਾ ਕੇ।
ਥ੍ਰੈਟ ਦਿੱਤੀਆਂ ਤੁਹਾਨੂੰ?
ਥ੍ਰੈਟ ਦਿੰਦੇ ਨੇ, ਬਟ ਪੁਲਿਸ ਮੇਰਾ ਕੋਈ ਸਾਥ ਨਹੀਂ ਦੇ ਰਹੀ।
ਹੂੰ
ਪਰ ਮੇਰਾ ਮੈਡਮ ਪੁਲਿਸ ਨੇ ਕਿਸੇ ਨੇ ਸਾਥ ਨਹੀਂ ਦਿੱਤਾ ਲੁਧਿਆਣੇ, ਕਿਸੇ ਨੇ ਮੈਨੂੰ ਘੱਟੋ ਘੱਟ ਪੰਦਰਾਂ ਚੌਦਾਂ ਪੰਦਰਾਂ ਦਿਨ ਗਿਆ ਮੈਂ, ਸਾਰਾ ਦਿਨ ਬਹਿੰਦਾ ਸੀ, ਫੇਰ ਆ ਜਾਂਦੇ।
ਹੂੰ
ਫਿਰ ਇੱਕ ਹਰਪਾਲ ਸਰ ਨੇ, ਉਹ ਤਾਂ ਉਹਨਾਂ ਕੋਲ ਪਹਿਲਾਂ ਮੈਂ ਉਹਨਾਂ ਨੂੰ ਆਪਣਾ ਮੈਂ ਕਿਹਾ ਦੱਸਦਾ, ਉਹਨਾਂ ਨੇ ਬੜੀ ਸੁਣੀ।
ਹੂੰ ਹੂੰ
ਫਿਰ ਉਹ ਜਦੋਂ ਹੋ ਕੇ ਗਏ, ਉਹ ਕਹਿੰਦਾ ਯਾਰ ਆਪਣੀ ਕੰਪਲੇਂਟ ਵਾਪਸ ਲੈ, ਕਹਿੰਦਾ ਨਹੀਂ ਤਾਂ ਉਲਟਾ ਪਰਚਾ ਤੇਰੇ 'ਤੇ ਪਾ ਦਿਆਂਗੇ, ਇੱਦਾਂ ਕਹਿੰਦੇ ਸੀਗੇ ਮੈਡਮ ਮੈਨੂੰ।
ਹੂੰ ਹੂੰ ਜੀ। ਏਬੀਪੀ ਨਿਊਜ਼ ਪੰਜਾਬ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਆਪਾਂ ਅੱਜ ਸਾਡੇ ਨਾਲ ਮੌਜੂਦ ਰਹਿਣਗੇ Satwinder Singh Satti, ਜੋ ਕਿ ਪਹਿਲਾਂ ਤਾਂ ਇਹਨਾਂ ਨਾਲ ਆਪਾਂ ਇੰਟਰਵਿਊ ਕਰਦੇ ਹਾਂ, ਇਹਨਾਂ ਤੋਂ ਇੰਟਰੋਡਕਸ਼ਨ ਲੈਂਦੇ ਹਾਂ ਕਿ ਇਹ ਪਹਿਲਾਂ ਇਹਨਾਂ ਦਾ ਕੰਮਕਾਰ ਕੀ ਹੈ। ਸਵਾਗਤ ਹੈ ਸਰ ਤੁਹਾਡਾ ਏਬੀਪੀ ਨਿਊਜ਼ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਸਤਿੰਦਰ ਸਿੰਘ ਹੈ।
ਜੀ।
ਮੈਮ ਮੈਂ ਟਰਾਂਸਪੋਰਟ ਦਾ ਅਤੇ ਕਾਰ ਸੇਲ ਪਰਚੇਜ਼ ਦਾ ਕੰਮ ਕਰਦਾ, ਲਗਜ਼ਰੀ ਕਾਰਸ ਦਾ।
ਹੂੰ
ਤਾਂ ਇਹ ਕੰਮ ਕਰਦੇ ਨੂੰ ਮੈਨੂੰ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਆ ਅਰਾਊਂਡ। ਹਾਂਜੀ, That's it.
ਹੂੰ ਜੀ, ਤੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਕਿ ਦੇਖੋ ਜਿਸ ਤਰੀਕੇ ਨਾਲ ਤੁਹਾਡਾ, ਚਲੋ ਜੋ ਵੀ ਪਿੱਛੇ ਆਪਾਂ ਦੇਖਿਆ ਸੀ ਵਾਇਰਲ ਵੀਡੀਓ ਸੀਗੀ, ਉਸ ਟਾਈਮ ਦੀ ਵਾਇਰਲ ਵੀਡੀਓ ਸੀਗੀ, ਤੁਹਾਡੇ ਯਾਰ ਹੀ ਯਾਰ ਮਾਰ ਕਰ ਗਏ, ਤਾਂ ਉਸ ਬਾਰੇ ਤਾਂ ਚਲੋ ਆਪਾਂ ਪਿੱਛੇ ਵੀ ਇੰਟਰਵਿਊ ਦੇ ਵਿੱਚ ਸਾਰਾ ਡਿਸਕਸ਼ਨ ਕੀਤਾ ਸੀਗਾ। ਤੇ ਕਿੱਦਾਂ ਤੁਸੀਂ ਇੰਨੀ ਦੁਸ਼ਮਣੀ ਆਪਣੇ ਗੱਲ ਮੋਹ ਲੈ ਲਈ ਕਿ ਤੁਹਾਡੇ ਆਪਸ ਦੇ ਜਿਹੜੇ ਬੈਠਣ ਵਾਲੇ ਦੋਸਤ ਹੀ ਇੱਕ ਟਾਈਮ ਦੇ ਵਿੱਚ ਤੁਹਾਡੇ ਨਾਲ ਬੈਠ ਕੇ ਖਾਣਾ ਪੀਣਾ ਖਾਂਦੇ, ਦੂਜੇ ਟਾਈਮ ਦੇ ਵਿੱਚ ਇੱਕ ਘੰਟੇ ਬਾਅਦ ਹੀ ਤੁਹਾਡੇ ਨਾਲ ਯਾਰ ਮਾਰ ਕਰ ਜਾਂਦੇ ਆ, ਤੇ ਇਹਦਾ ਤੁਸੀਂ ਕਾਰਨ ਕੀ ਮੰਨਦੇ ਹੋ? ਸਟਾਰਟਿੰਗ ਲਾਈਫ ਕਿੱਦਾਂ ਦੀ ਰਹੀ ਤੁਹਾਡੀ?
ਮੈਮ, ਮੈਂ ਬਹੁਤ ਸੋਹਣੀ ਲਾਈਫ ਜੀਨਾ, ਮੈਂ ਜਿਮ ਜਾਂਦਾ, ਕੰਮ ਕਰਦਾ, ਤਾਂ that's it.
ਹੂੰ
ਮੈਂ ਕਦੀ ਵੀ ਕਿਸੇ ਨਾਲ ਨਹੀਂ ਲੜਿਆ ਲਾਈਫ 'ਚ, ਕਦੀ ਵੀ ਨਹੀਂ। ਇੰਟਾਇਰ ਲਾਈਫ ਮੈਂ ਕਦੀ ਵੀ ਨਹੀਂ ਲੜਿਆ ਮੈਡਮ ਕਿਸੇ ਨਾਲ।
ਹੂੰ
ਇਹ ਮੇਰੇ ਦੋਸਤ ਨੇ ਪਹਿਲਾਂ ਮੇਰੇ ਨਾਲ ਸਾਰੀ ਉਮਰ ਘੁੰਮਦੇ ਵਰਤਦੇ ਰਹੇ, ਛੇ ਸੱਤ ਸਾਲ ਹੋ ਗਏ ਲਵਿਸ਼ ਮੈਨੂੰ ਓਬਰਾਏ ਜਾਣਦੇ ਨੂੰ, ਠੀਕ ਹੈ।
ਹੂੰ ਜੀ।
ਇੱਕ ਦੂਜੇ ਨਾਲ ਯਾਰੀ ਦੋਸਤੀ 'ਚ ਬੰਦਾ ਲੈ ਜਾਂਦਾ ਚੀਜ਼, ਕਾਰ ਦੇ ਦੇ, ਆਹ ਦੇ ਦੇ, this and that.
ਹੂੰ
ਮੈਨੂੰ ਕਦੀ ਮਨਾ ਨਹੀਂ ਕੀਤਾ। ਉਸ ਦਿਨ ਜਿੱਦਣ ਡਿਨਰ 'ਤੇ ਲੜਾਈ ਵੀ ਹੋਈ ਮੇਰੀ, ਇਹਨਾਂ ਨੇ ਵੀਡੀਓ ਪਾਈ ਕੁੱਟਦੇ ਦੀ, ਤਾਂ ਜਦੋਂ ਮੇਰੇ ਇਹਨਾਂ ਨੇ ਕੱਪੜੇ ਪਾੜੇ, ਵੀਡੀਓਜ਼ ਬਣਾ ਕੇ ਆਲ ਓਵਰ ਵਰਲਡ ਲਈ ਕੀਤੀ।
ਹੂੰ ਜੀ, ਕਾਫੀ ਵਾਇਰਲ ਵੀਡੀਓ ਹੋਈ ਸੀਗੀ ਜੀ।
ਹਾਂਜੀ, ਐਕਚੁਅਲੀ ਮੈਮ ਇਹਨਾਂ ਨੇ ਇਹਨੂੰ ਮੈਂ ਜਸਟ ਮਨਾ ਕੀਤਾ, ਮੈਂ ਕਿਹਾ ਮੈਂ ਨਹੀਂ ਕਾਰ ਦਊਂਗਾ ਤੈਨੂੰ, ਕਿਉਂਕਿ ਮ- ਉਹ ਤਾਂ ਮੇਰੀ ਮਰਜ਼ੀ ਹੈ ਨਾ, ਮੇਰੀ ਚੀਜ਼ ਹੈ, ਮੈਂ ਦਵਾਂ ਨਾ ਦਵਾਂ, it's my life, ਮੈਂ ਕਿਸੇ ਨੂੰ ਥੋੜ੍ਹੀ ਦਊਂਗਾ ਡਿਸੀਜ਼ਨ।
ਹੂੰ
ਸੋ ਮੈਂ ਆਪਣਾ ਡਿਸੀਜ਼ਨ ਲੈਣ ਨੂੰ ਮੈਂ ਮਨਾ ਕੀਤਾ। ਫਿਰ ਮੈਂ ਨਾ ਫੂਡ ਖਾ ਰਿਹਾ ਸੀ ਐਂਡ ਟੇਕ ਅ ਕਾਫੀ।
ਹੂੰ
ਫਿਰ ਮੈਂ ਨਾ ਉਸ ਤੋਂ ਬਾਅਦ ਗੱਲਾਂ ਗੁੱਲਾਂ ਕਰਕੇ ਇਹਨੂੰ ਬਾਏ ਕਰਨ ਲੱਗਾ। ਜਦੋਂ ਮੈਂ ਮੁੜਿਆ ਤਾਂ ਇਹਨੇ ਮੇਰੇ ਸਿਰ 'ਚ ਮਾਰਿਆ, ਫਿਰ ਕੁੱਟ ਕੇ ਵੀਡੀਓ ਬਣਾ ਕੇ ਵਾਇਰਲ ਕੀਤੀ ਮੈਮ, that's it.
ਹੂੰ ਹੂੰ ਗੱਡੀਆਂ ਦੀ ਗੱਲ ਕਰੀਏ ਆਪਾਂ, ਤੁਹਾਡੀ ਇੰਟਰਵਿਊ ਵੀ ਕੀਤੀ ਸੀ, ਕੁਝ ਕਾਲ ਸਾਨੂੰ ਵੀ ਆਈਆਂ ਸੀਗੀਆਂ ਕਿ ਅ, ਗੱਡੀਆਂ ਦੀ ਮੈਡਮ ਗੱਲ ਕਰਦੇ ਹੋ ਤੁਸੀਂ, ਗੱਡੀ ਤਾਂ ਮੇਰੀ ਫੋਰਚੂਨਰ ਹੋਈ ਐਕਸੈਟਰਾ ਐਕਸੈਟਰਾ, ਕਿ ਸਾਡੀ ਜਿਹੜੀ ਗੱਡੀਆਂ ਨੇ ਸਤਿੰਦਰ ਸੱਤੀ ਜੋ ਲੈ ਕੇ ਫਿਰਦਾ ਏ, ਉਹ ਉਹਦੇ ਪੇਮੈਂਟ ਹਾਲੀ ਦੇਣ ਵਾਲੀ ਆ, ਇਹ ਕਿੰਨਾ ਕੁ ਸੱਚ ਆ ਤੁਸੀਂ ਦੱਸੋ?
ਮੈਮ, ਮੈਨੂੰ ਵੀ ਕਾਲਸ ਆਈਆਂ ਨੇ ਉਸ ਰਿਗਾਰਡਿੰਗ, ਤਾਂ ਲੁਧਿਆਣੇ ਦੇ ਬੰਦੇ ਨੇ, ਤਾਂ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਬਟ ਉਹ ਦੋ ਤਿੰਨ ਸਾਲ ਹੋ ਗਏ ਉਹ ਡੀਲ ਹੋਈ ਨੂੰ, ਤਾਂ ਉਹਨਾਂ ਨੂੰ ਤਿੰਨ ਸਾਲ ਬਾਅਦ ਲੜਾਈ ਤੋਂ ਬਾਅਦ ਹੀ ਚੇਤੇ ਆਇਆ।
ਹੂੰ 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 ਇੱਕ ਪਾਸੇ ਤੁਹਾਡਾ ਲਗਜ਼ਰੀ ਗੱਡੀਆਂ ਦਾ ਕੰਮਕਾਰ ਆ, ਇੱਕ ਪਾਸੇ ਮਤਲਬ ਆਹ ਨਾਮ ਲੱਗ ਰਹੇ ਨੇ, ਤਾਂ ਇਹ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਡਮ, ਮੈਂ ਫਿਰ ਜੇ ਇੰਨਾ ਸਟ੍ਰੈਸ ਲਵਾਂ ਤਾਂ ਫਿਰ ਤਾਂ ਮੈਂ ਸੌਣੋਂ ਵੀ ਗਿਆ। ਸੋ ਮੈਂ ਇਹਨਾਂ ਨੂੰ ਮੈਟਰ ਹੀ ਨਹੀਂ ਕਰਦਾ ਇੱਦਾਂ ਦੇ।
ਹੂੰ ਹੂੰ
ਮੈਡਮ, ਮੈਨੂੰ ਵੀ ਨਹੀਂ ਪਤਾ, ਉਹ ਬੰਦੇ ਜਾਣਦੇ ਵੀ ਨਹੀਂ ਮੈਨੂੰ ਜਿਹੜੇ ਮੈਨੂੰ ਕਾਲਸ ਕਰ ਰਹੇ।
ਹੂੰ
ਉਸ ਤੋਂ ਬਾਅਦ ਮੇਰੇ ਤੋਂ ਇੱਕ ਪ੍ਰੂਫ ਪਿਆ, ਮੈਨੂੰ ਇੱਕ ਕਿਸੇ ਨੇ ਗਲਤ ਫੋਨ ਕੀਤਾ ਕਿ ਮੈਂ ਇਹ ਗੈਂਗਸਟਰ ਬੋਲਦਾ, ਇੱਦਾਂ ਕਰ ਦਿਆਂਗੇ ਜੇ ਸਾਡੀ ਗੱਲ ਨਾ ਮੰਨੀ, ਆਪਣੀਆਂ ਦਰਖਾਸਤਾਂ ਵਾਪਸ ਲੈ, this and that, ਯੇ ਵੋ।
ਹੂੰ ਇਹ ਕਦੋਂ ਦੀ ਗੱਲ ਕਰ ਰਹੇ ਹੋ? ਸਾਡੀ ਇੰਟਰਵਿਊ ਤੋਂ ਬਾਅਦ ਦੀ ਜਾਂ ਉਸ ਤੋਂ ਪਹਿਲਾਂ ਦੀ?
ਉਸ ਤੋਂ ਬਾਅਦ ਦੀ ਮੈਮ, ਉਸ ਤੋਂ ਬਾਅਦ ਦੀ, ਹਾਂਜੀ, ਕਿ ਤੂੰ ਇੰਟਰਵਿਊ ਦਿੱਤੀ, ਯੇ ਵੋ, ਇੱਦਾਂ ਕਰਤਾ।
ਜੀ। ਹੂੰ
ਤਾਂ ਮੈਨੂੰ ਅਨਨੋਨ ਨੰਬਰਸ ਤੋਂ ਕਾਲ ਕਰਦੇ, ਮੇਰੇ ਤੋਂ ਸਕਰੀਨਸ਼ਾਟ ਹੈਗੇ ਆ, ਤਾਂ ਉਹ ਮੈਂ ਪੁਲਿਸ ਨੂੰ ਵੀ ਦਿੱਤੇ ਹੋਏ ਆ ਕਿ ਉਹ ਬੰਦੇ ਮੈਨੂੰ ਧਮਕਾ ਰਹੇ ਨੇ ਕਿ ਆਪਣੀ ਦਰਖਾਸਤ ਵਾਪਸ ਲੈ, ਨਹੀਂ ਤਾਂ ਕਹਿੰਦਾ ਦੇਖਾਂਗੇ ਗਾਂਹ ਜਾ ਕੇ ਕੀ ਹੁੰਦਾ ਤੇਰੇ ਨਾਲ ਫਿਰ।
ਜੀ। ਹੂੰ ਇੱਦਾਂ ਦੀ ਗੱਲ ਕਰੀਏ ਸਰ, ਦੇਖੋ ਸਤਿੰਦਰ ਜੀ, ਤੁਸੀਂ ਕਹਿੰਦੇ ਹੋ ਤੁਹਾਡੇ ਬੜੇ ਅ, ਕਰੀਬੀ ਦੋਸਤ ਸੀਗੇ ਜਿਨ੍ਹਾਂ ਨਾਲ ਚਲੋ ਜੋ ਵੀ ਮੈਟਰ ਹੋਇਆ ਤੁਹਾਡਾ ਹੈ ਨਾ, ਬੜਾ ਗਲਤ ਹੋਇਆ, ਇਹਦਾ ਆਪਾਂ ਨੂੰ ਤਾਂ ਨਹੀਂ ਪਤਾ ਵਾ, ਪਰ ਜਦੋਂ ਇੰਟਰਵਿਊ ਕੀਤੀ ਆਪਾਂ ਉਸ ਤੋਂ ਬਾਅਦ ਸਾਨੂੰ ਕੁਝ ਐਸੀਆਂ ਕਾਲਸ ਵੀ ਆਈਆਂ ਕਿ ਤੁਹਾਡੇ ਤੇ ਇੱਦਾਂ ਜੀ ਕੁਝ ਪਰਚੇ ਨੇ, ਇਹ ਉਹ ਹੈ ਨਾ, ਉਹ ਚੀਜ਼ਾਂ ਨੂੰ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ? ਤੁਸੀਂ ਕਹਿੰਦੇ ਹੋ ਇੱਕ ਤਰਫ ਮੈਂ ਸਾਫ਼ ਜਿਹੜਾ ਆਪਾਂ ਕਹਿ ਦਈਏ ਕਿ ਤੁਸੀਂ ਕਿਹਾ, ਆਪਾਂ ਆਫ ਰਿਕਾਰਡ ਵੀ ਸੁਣਿਆ ਵਾ ਤੁਹਾਡੇ ਤੋਂ ਕਿ ਤੁਸੀਂ ਲੜਾਈ ਬਾਰੇ ਜਾਣਦੇ ਹੀ ਨਹੀਂ ਹੋ। ਲੜਾਈ ਮਤਲਬ ਤੁਸੀਂ ਤੁਸੀਂ ਇੱਕ ਚੀਜ਼ ਇਹ ਵੀ ਆਪਾਂ ਦੇਖੀ ਆ, ਤੁਸੀਂ ਕਿਹਾ ਮੈਂ ਕੁੱਤੇ ਨੂੰ ਵੀ ਡੰਡਾ ਮਾਰਨਾ ਹੋਵੇ ਤੇ ਉਹ ਚੀਜ਼ ਵੀ ਮੇਰੇ ਤੋਂ ਨਹੀਂ ਹੁੰਦੀ ਆ।
ਹਾਂਜੀ, ਨਹੀਂ ਮਾਰਿਆ ਹੰਡਰਡ ਪਰਸੈਂਟ।
ਤੇ ਇਦਾਂ ਲੜਾਈ, ਇੰਨੀ ਦੁਸ਼ਮਣੀ, ਕੀ ਕਾਰਨ ਕੀ ਮੰਨਦੇ ਹੋ? ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਮੇਰੇ ਮੰਮਾ ਪਾਪਾ ਇੱਥੇ ਆ, ਬਾਕੀ ਫੈਮਿਲੀ ਯੂ ਐਸ ਰਹਿੰਦੀ। ਮੇਰੇ ਬ੍ਰਦਰ, ਮੇਰੀ ਭੈਣ, ਉਹ ਸਾਰੇ ਯੂ ਐਸ ਸੈਨ ਫਰਾਂਸਿਸਕੋ ਰਹਿੰਦੇ।
ਹੂੰ ਹੂੰ ਕੋਈ ਫੈਮਿਲੀ ਮੈਟਰ ਸੀਗਾ ਜਾਂ ਫਿਰ ਤੁਹਾਡੀ ਕੋਈ ਆਪਸੀ ਅ, ਦੁਸ਼ਮਣੀ ਸੀਗੀ ਪਹਿਲਾਂ ਦੀ, ਜਿਹੜੇ ਫਰੈਂਡਸ ਨਾਲ ਤੁਹਾਡੀ ਗੱਲਬਾਤ ਹੋਈ ਸੀਗੀ, ਇਦਾਂ ਦੀ ਗੱਲ ਹੋ ਗਈ ਕਿ ਯਾਰ ਮਾਰ ਹੋ ਗਈ, ਤਾਂ ਉਹ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਕੋਈ ਹੈ ਪਰਸਨਲ ਲਾਗ ਡਾਟ ਸੀਗੀ ਪਹਿਲਾਂ ਦੀ?
ਮੈਮ, ਇਹ ਕੋਈ ਪਰਸਨਲ ਲਾਗ ਡਾਟ ਨਹੀਂ ਸੀ, ਜਸਟ ਇਹਨੂੰ ਮੈਂ ਗੱਡੀ ਲਈ ਮਨਾ ਕੀਤਾ।
ਹੂੰ
ਸੈਕਿੰਡ ਥਿੰਗ, ਜੇ ਕੋਈ ਪ੍ਰੋਬਲਮ ਹੁੰਦੀ ਤਾਂ ਇਹ ਵੀ ਪੁਲਿਸ ਕੋ ਜਾਂਦਾ ਜਾਂ ਮੀਡੀਆ ਅੱਗੇ ਦੱਸਦਾ ਨਾ ਆ ਕੇ, ਕਿਉਂਕਿ ਦੋ ਤਿੰਨ ਮਹੀਨੇ ਹੋ ਗਏ।
ਹੂੰ ਹੂੰ ਹੂੰ
ਤੁਸੀਂ ਮੀਡੀਆ ਨੇ ਮੇਰਾ ਸਾਥ ਦਿੱਤਾ ਮੇਰਾ, ਫੇਰ ਇਹ ਵੀ ਜੇ ਸਹੀ ਹੁੰਦਾ ਕਿਤੇ ਅੱਗੇ ਆਉਂਦਾ ਨਾ ਕਿ ਹਾਂ ਸੱਤੀ ਤੂੰ ਆਹ ਕੀਤਾ ਜਾਂ ਇੱਦਾਂ ਕੀਤਾ।
ਹੂੰ ਜੀ। ਬਿਲਕੁਲ, ਅਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਇਸ ਮੈਟਰ ਬਾਰੇ, ਕਿਉਂਕਿ ਅਸੀਂ ਵੀ ਦੇਖੋ ਇੱਕ ਪੱਖ ਤੁਹਾਡਾ ਜਾਣਿਆ, ਦੂਜਾ ਪੱਖ ਸਾਡਾ ਵੀ ਫਰਜ਼ ਬਣਦਾ, ਪਰ ਅਸੀਂ ਦੇਖਿਆ ਕਿ ਉਸ ਬੰਦੇ ਨੇ ਜਵਾਬ ਨਹੀਂ ਦਿੱਤਾ ਕੋਈ ਵੀ।
ਨਹੀਂ ਆਉਣਗੇ ਮੈਮ।
ਉਹ ਕਹਿੰਦੇ ਜੀ ਅਸੀਂ ਤਾਂ ਅ, ਕੈਮਰੇ ਮੂਹਰੇ ਆਣਾ ਹੀ ਨਹੀਂ ਚਾਹੁੰਦੇ ਹਾਂ, ਤੇ ਇਸੇ ਕਰਕੇ ਆਪਾਂ ਤੁਹਾਡੇ ਕੋਲ ਡਿਟੇਲ ਜਾਣ ਰਹੇ ਹਾਂ ਕਿ ਕੀ ਮੈਟਰ ਰਿਹਾ ਇੱਦਾਂ।
ਮੈਮ, ਉਹ ਤੁਹਾਡੇ ਅੱਗੇ ਆਉਣਗੇ ਕਿਹੜੇ ਮੂੰਹ ਨਾਲ?
ਹੂੰ
ਲਾਈਕ ਕੋਈ ਗੱਲ ਹੋਵੇ ਤਾਂ ਆਉਣਗੇ।
ਹੂੰ
ਮੈਨੂੰ ਵੀ ਸਾਰੀ ਦੁਨੀਆ ਪੁੱਛਦੀ, ਕੋਈ ਤਾਂ ਮੈਟਰ ਹੋਊਗਾ ਲੜਾਈ ਦਾ।
ਹੂੰ
ਮੈਡਮ, ਮੈਨੂੰ ਖੁਦ ਨੂੰ ਨਹੀਂ ਪਤਾ। ਮੈਂ ਪੁਲਿਸ ਕੋ ਵੀ ਜਦੋਂ ਗਿਆ ਸੀਗਾ ਲੁਧਿਆਣੇ, ਤਾਂ ਉਹਨਾਂ ਨੇ ਵੀ ਉਹਨੂੰ ਕਾਲ ਕੀਤੀ।
ਹੂੰ
ਪਹਿਲਾਂ ਉਹਨੇ ਕਿਹਾ ਕਿ ਪੈਸੇ ਲੈਣੇ, ਉਹ ਵੀ ਗਲਤ ਪ੍ਰੂਫ ਹੋਇਆ। ਫਿਰ ਕਹਿੰਦਾ this and that, ਉਹ ਵੀ ਗਲਤ। ਕਿਉਂਕਿ ਮੈਡਮ, ਜੇ ਕੋਈ ਪ੍ਰੂਫ ਹੁੰਦਾ, ਅੱਛਾ ਜੇ ਕੋਈ ਪੈਸੇ ਦੀ ਵੀ ਗੱਲ ਸੀ ਤਾਂ ਕੁੱਟ ਦੋ ਬੰਦਾ ਉਹਦੀ।
ਹੂੰ ਤੇ ਜੇ ਇੰਨੀ ਕੁੱਟਮਾਰ ਕੀਤੀ ਉਹ ਮੁੰਡਿਆਂ ਨੇ, ਤੁਸੀਂ ਉਹਨਾਂ ਦੇ ਉੱਤੇ ਕੋਈ ਪੁਲਿਸ ਕੰਪਲੇਂਟ, ਕੋਈ ਅ, ਕੋਈ ਮਤਲਬ ਕਾਰਵਾਈ ਹੋਈ ਉਹਨਾਂ ਤੇ? ਕਿੰਨੇ ਕੁ ਐਫਰਟ ਕੀਤੇ ਤੁਸੀਂ ਇਸ ਲਈ?
ਮੈਡਮ, ਕੋਈ ਕਾਰਵਾਈ ਨਹੀਂ ਹੋਈ, ਬਟ ਮੇਰਾ ਹੁਣ ਜੋ ਹੱਕ ਸੀ ਮੈਂ ਉਹ ਸਟਾਰਟਿੰਗ ਕੀਤੀ ਆ।
ਹੂੰ ਹੂੰ
ਉਹ ਮੈਂ ਦੱਸਣਾ ਨਹੀਂ ਆ ਇਹਦੇ ਤੇ ਕਿ ਉਹਨਾਂ ਨੂੰ ਇੱਦਾਂ ਹੋਵੇ।
ਹੂੰ
ਉਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਫੋਨ ਕਰਾਏ, ਅਸੀਂ ਇੱਦਾਂ ਕਰ ਦਿਆਂਗੇ, ਸਾਡੇ ਸੈਂਟਰ ਤੱਕ ਲਿੰਕ ਆ, ਬੰਬਈ ਇੱਦਾਂ ਇੱਦਾਂ, ਅਸੀਂ ਸਾਰੇ ਪਾਸੇ ਦਿਖਾ ਰਹੇ।
ਹੂੰ ਯਾਨੀ ਕਿ ਅਪਰੋਚ ਦਿਖਾ ਰਹੇ ਆਪਣੀ। ਜੀ।
ਵਧੀਆ ਗੱਲ ਹੈ, ਉਹਨਾਂ ਦਾ ਉਹਨਾਂ ਦਾ ਹੱਕ ਹੈ, ਉਹ ਕਰਨ।
ਹੂੰ
ਜੇ ਉਹ ਸਹੀ ਹੁੰਦੇ ਤਾਂ ਮੀਡੀਆ ਅੱਗੇ ਆਉਂਦੇ ਨਾ ਮੈਮ। ਦੇ ਜੇ ਅਗਰ ਕੋਈ ਬੰਦਾ ਸਹੀ ਹੋ, ਮੈਂ ਬੋਲ ਰਿਹਾ ਨਾ ਤੁਹਾਡੇ ਅੱਗੇ, ਮੇਰੀ ਵੀਡੀਓਜ਼ ਆਈਆਂ, ਮੈਨੂੰ ਕੁੱਟਿਆ ਮਾਰਿਆ, ਮੈਂ ਤਾਂ ਸੱਚੇ ਹੀ ਖੜਾ।
ਹੂੰ ਹੂੰ ਅਰੇ ਕੋਈ ਇੱਕ ਥੱਪੜ ਵੀ ਕਿਸੇ ਨੂੰ ਲਾ ਜਾਂਦਾ, ਉਹ ਵੀ ਕਹਿੰਦਾ ਕਿ ਮੈਨੂੰ ਇਨਸਾਫ ਮਿਲੇ, ਤੇ ਤੁਹਾਡੀ ਕੁੱਟਮਾਰ ਦੀ ਇੰਨੀ ਵੀਡੀਓ ਵਾਇਰਲ ਕਰਦੀ ਆਲ ਓਵਰ ਵਰਲਡ ਦੇ ਵਿੱਚ, ਤੇ ਤੁਸੀਂ ਕੁਝ ਨਹੀਂ ਕੀਤਾ?
ਮੈਨੂੰ ਔਰ
ਮਤਲਬ ਤੁਸੀਂ ਕੋਈ ਕੰਪਲੇਂਟ ਤੁਹਾਡੀ ਇਸ ਰਿਗਾਰਡਿੰਗ ਤੁਸੀਂ ਪਤਾ ਨਹੀਂ ਕੀਤਾ ਕੁਝ ਵੀ?
ਮੈਡਮ, ਮੈਂ ਪੁਲਿਸ ਕੋ ਗਿਆ, ਉਹਨਾਂ ਨੇ ਮੇਰਾ ਨਹੀਂ ਸਾਥ ਦਿੱਤਾ ਲੁਧਿਆਣੇ।
ਹੂੰ
ਉਸ ਤੋਂ ਬਾਅਦ ਇਹਨੇ ਮੇਰੇ 'ਤੇ ਹਮਲਾ ਕਰਾਇਆ ਗੁਰਾਇਆ, ਠੀਕ ਹੈ।
ਹੂੰ
ਉਹਨਾਂ ਨੇ ਪ- ਉਹਨਾਂ ਤੇ ਪਰਚਾ ਕੀਤਾ ਆ ਮੁੰਡਿਆਂ ਤੇ, ਕੀ ਨਾਮ ਦਾ ਸ਼ਖਸ ਆ ਉਹਦੇ ਤੇ, ਤਾਂ ਦੋ ਚਾਰ ਨਹੀਂ, ਉਹ ਛੇ ਸੱਤ ਜਣੇ ਸੀ, ਉਹਨਾਂ ਨੇ ਵੀ ਕੁੱਟ ਕੇ ਵੀਡੀਓ ਵਾਇਰਲ ਕੀਤੀ ਵਰਲਡ ਵਾਈਡ।
ਹੂੰ ਹੂੰ ਹੂੰ
ਫਿਰ ਕਹਿੰਦੇ ਜੇ ਤੂੰ ਨਹੀਂ ਪਰ ਅ, ਦਰਖਾਸਤ ਵਾਪਸ ਲਈ ਤਾਂ ਅਸੀਂ ਫਿਰ ਤੇਰੇ ਤੇ ਹੋਰ ਹਮਲਾ ਕਰਾਂਗੇ ਮਾਪੇ ਤੇ ਜਾ ਕੇ।
ਥ੍ਰੈਟ ਦਿੱਤੀਆਂ ਤੁਹਾਨੂੰ?
ਥ੍ਰੈਟ ਦਿੰਦੇ ਨੇ, ਬਟ ਪੁਲਿਸ ਮੇਰਾ ਕੋਈ ਸਾਥ ਨਹੀਂ ਦੇ ਰਹੀ।
ਹੂੰ
ਗੁਰਾਇਆ ਪੁਲਿਸ ਨੇ ਸਾਥ ਦਿੱਤਾ ਤਾਂ, ਬਟ ਮੈਡਮ ਲੁਧਿਆਣੇ ਪੁਲਿਸ ਨੇ ਹਜੇ ਤੱਕ ਮੇਰਾ ਕੋਈ ਸਾਥ ਨਹੀਂ।
ਯਾਨੀ ਕਿ ਹੋਇਆ ਉਹਨਾਂ ਮੁੰਡਿਆਂ ਦੇ ਉੱਤੇ ਕਾਰਵਾਈ ਹੋਈ ਕੁਝ ਤੇ?
ਉਹਨਾਂ ਤੇ ਕ- ਜ- ਗੁਰਾਇਆਂ ਵਾਲਿਆਂ ਤੇ ਕਾਰਵਾਈ ਹਾਂਜੀ ਪੁਲਿਸ ਨੇ ਕੀਤੀ ਆ, ਤਾਂ ਮੈਂ ਬਹੁਤ ਬਹੁਤ thanks ਕਰਦਾ ਗੁਰਾਇਆ ਪੁਲਿਸ ਦਾ, ਉਹਨਾਂ ਨੇ ਮੇਰਾ ਸਾਥ ਦਿੱਤਾ।
ਜੀ ਜੀ ਜੀ। ਹੂੰ
ਮਗਰ ਲੁਧਿਆਣਾ ਪੁਲਿਸ ਨੇ ਮੇਰੀ ਗੱਲ ਨਹੀਂ ਸੁਣੀ, ਕਿਉਂਕਿ ਉਹ ਦੁਨੀਆ 'ਚ ਜੋ ਮੈਨੂੰ ਸੁਣਨ ਚ ਆਉਂਦਾ ਤਾਂ ਉਹ ਕਹਿੰਦੇ ਕਿ ਸਾਡੀ ਬਹੁਤ ਬਣੀ, ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਇਹ ਵੋ ਦਿਸ।
ਹੂੰ
ਮੈਂ ਤਾਂ ਆਪਣਾ ਹੱਕ ਮੰਗ ਰਿਹਾ ਮੈਡਮ। ਜੇ ਮੈਂ ਆਮ ਇਨਸਾਨ ਆ, ਮੈਨੂੰ ਨਹੀਂ ਕੋਈ ਜਾਣਦਾ ਇੱਦਾਂ ਦਾ, ਤਾਂ ਮੇਰੇ ਮੈਨੂੰ ਕੋਈ ਵੀ ਕੁੱਟ ਜੂਗਾ।
ਹੂੰ
This is not a good thing ਹੈ ਨਾ।
ਹੂੰ
ਮੈਂ ਆਪਣਾ ਹੱਕ ਮੰਗਿਆ, ਉਹਨਾਂ ਦਾ ਫਰਜ਼ ਹੈ ਮੈਨੂੰ ਹੱਕ ਦੇਣਾ, ਤਾਂ ਤੁਹਾਡੇ ਸਾਹਮਣੇ ਹੀ ਤੁਸੀਂ ਕਿਸੇ ਥਰਡ ਬੰਦੇ ਨੂੰ ਵੀ ਵੀਡੀਓ ਦਿਖਾ ਦਿਓ, ਮੈਨੂੰ ਕੁੱਟਦਾ ਮਾਰਦਾ, ਮੇਰੀ ਟੀ-ਸ਼ਰਟਸ ਪਾੜਦਾ ਪਿਆ, ਬੰਦੇ ਦੀ ਇੱਜ਼ਤ ਕੱਪ
ਹੂੰ ਹੂੰ ਹਾਂ। ਜੀ, ਅਸੀਂ ਵੀ ਤੁਹਾਡੀ ਵੀਡੀਓ ਦੇਖੀ ਤਾਂ ਹੀ ਸਾਨੂੰ ਲੱਗਿਆ ਕਿ ਐਦਾਂ ਦੀ ਕੀ ਗੱਲਬਾਤ ਹੋ ਗਈ ਜਿਹੜੀ ਵਾਇਰਲ ਵੀਡੀਓ ਦੇ ਉੱਤੇ। ਅਸੀਂ ਵੀ ਇਸੇ ਕਰਕੇ ਤੁਹਾਡੇ ਤੋਂ ਪੁੱਛਿਆ ਇਸ ਬਾਰੇ। ਤੇ ਕਿੱਦਾਂ ਹੁਣ ਤੁਸੀਂ ਕਿੱਦਾਂ ਆਪਣੇ ਆਪ ਨੂੰ ਸੇਵ ਕਰਦੇ ਹੋ ਜਾਂ ਕਿੱਦਾਂ ਤੁਸੀਂ ਮਤਲਬ, ਕਿਉਂਕਿ ਦੇਖਿਆ ਜਾਵੇ ਕਿ ਥ੍ਰੈਟ ਕਾਲਸ ਹਾਲੇ ਵੀ ਆਉਂਦੀਆਂ ਤੁਹਾਨੂੰ?
ਬਹੁਤ ਮੈਡਮ, ਇੱਕ ਸਕਰੀਨਸ਼ਾਟਸ ਪਏ ਆ।
ਹੂੰ
ਮੈਡਮ, ਮੈਂ ਆਉਣਾ ਆ ਸਵੇਰੇ, ਪਰ ਮੇਰੇ ਨਾਲ ਹੁੰਦੇ ਆ, ਲਾਈਕ ਮੈਂ ਇਕੱਲਾ ਨਹੀਂ ਜਾਣ ਜੋਗਾ ਰਿਹਾ ਜੀ ਕਿਤੇ, ਮੇਰੇ ਭਰਾ ਹੁੰਦੇ ਆ ਨਾਲ, ਉਹ ਮੇਰੇ ਨਾਲੋਂ ਵੀ ਜ਼ਿਆਦਾ ਮੇਰੀ ਕੇਅਰ ਕਰਦੇ ਨੇ।
ਹੂੰ ਹੂੰ ਹੂੰ
ਬਟ ਮੈਡਮ, ਮੈਂ ਵੀ ਇੱਕ ਇਨਸਾਨ ਆ, ਕਿੰਨਾ ਕੁ ਚਿਰ ਇੱਦਾਂ ਘੁੰਮਦਾ ਰਹੂੰਗਾ ਜੀ?
ਹੂੰ
ਰੱਬ ਨਾ ਕਰੇ ਕੋਈ ਤਾਂ ਟਾਈਮ ਆਉਂਦਾ ਹੀ ਆ, ਇਕੱਲਾ ਹੋ ਗਿਆ ਫੇਰ, ਹੈ ਨਾ।
ਜੀ, ਡਰ ਲੱਗਦਾ ਤੁਹਾਨੂੰ?
ਤਾਂ ਡਰ ਮੈਡਮ ਹੁਣ ਤੁਹਾਡੇ ਸਾਹਮਣੇ ਜੀ, ਜਿਨ੍ਹਾਂ ਨੇ ਮੈਨੂੰ ਕਚਹਿਰੀਆਂ 'ਚ ਆ ਕੇ ਮਾਰਿਆ, ਉਹਨਾਂ ਨੂੰ ਕੋਈ ਡਰ ਹੈ?
ਹੂੰ
ਦੇਖੋ, ਸਰਕਾਰੀ ਜਗ੍ਹਾ 'ਚ ਜਿੱਥੇ ਪੁਲਿਸ ਚੌਵੀ ਘੰਟੇ ਆਉਂਦੀ ਜਾਂਦੀ, ਲਾਈਕ ਸਮ ਵਰਕ, ਉੱਥੇ ਮਾਰਿਆ, ਕੋਈ ਸੰਗ ਨਹੀਂ।
ਹੂੰ ਹੂੰ ਜੀ ਬਿਲਕੁਲ।
ਉਹਨੇ ਮੇਰੇ ਨਾਲ ਫੂਡ ਖਾਂਦੇ ਨੇ, ਇੱਕ ਹੁੰਦਾ ਪਿੱਠ 'ਤੇ ਵਾਰ ਸੁਣਿਆ ਹੁੰਦਾ, ਛਾਤੀ 'ਤੇ ਵਾਰ ਵੀ।
ਹੂੰ ਕਦੋਂ, ਕਿੰਨੇ ਚਿਰ ਦੀ ਦੋਸਤੀ ਸੀਗੀ ਜਿਹੜੀ ਇਹ ਅ, ਤੁਹਾਡੀ ਲਾਸਟ ਦੇ ਵਿੱਚ ਤੁਹਾਨੂੰ ਪਤਾ ਕਿ ਯਾਰ ਮਾਰ ਹੋਊਗੀ? ਕਿੰਨੇ ਟਾਈਮ ਦੀ ਦੋਸਤੀ ਸੀ?
ਮੈਡਮ, ਮੇਰਾ ਇਹਦਾ ਤਾਂ ਛੇ ਸੱਤ ਸਾਲ ਦਾ ਪਿਆਰ ਸੀਗਾ।
ਛੇ ਸੱਤ ਸਾਲ ਦਾ।
ਮੈਡਮ, ਇਹ ਦੁਬਈ ਜਾ ਕੇ ਵੀ ਮੇਰਾ ਨਾਮ ਲੈ ਕੇ ਉਹਨਾਂ ਤੋਂ ਕਾਰਾਂ ਲੈਂਦਾ ਹੁੰਦਾ ਸੀ ਕਿ ਸੱਤੀ ਮੈਨੂੰ ਚਾਹੀਦੀਆਂ, ਜੇ ਉਹ ਕਹਿ ਦੇ।
ਹੂੰ ਹੂੰ
ਮੇਰੇ ਤੋਂ ਉਹ ਵੀ ਪ੍ਰੂਫ ਪਏ ਆ, ਮੈਂ ਕੋਈ ਵਿਦਆਊਟ ਪ੍ਰੂਫ।
ਤੇ ਜਿਹੜੇ ਤੁਹਾਡੇ ਤੇ ਮੁੰਡੇ ਨਾਮ ਲਗਾਉਂਦੇ ਨੇ, ਅੱਜ ਕੱਲ ਦਾ ਯੂਥ ਕਹਿ ਦਈਏ, ਜਿੰਨੇ ਵੀ ਹੈਗੇ ਨੇ, ਚਲੋ ਕਾਲਸ ਆਉਂਦੀਆਂ ਤੁਹਾਨੂੰ ਵੀ, ਤੇ ਕਿੱਦਾਂ ਤੁਸੀਂ ਉਹਨੂੰ ਦੇਖਦੇ ਹੋ? ਫਿਰ ਕੀ ਜਵਾਬ ਦਿੰਦੇ ਹੋ ਉਹਨਾਂ ਨੂੰ ਜਦੋਂ ਉਹ ਇਦਾਂ ਦੀਆਂ ਕਾਲਸ ਕਰਦੇ ਜਾਂ ਕਿਸੇ ਤੋਂ ਕਰਵਾਉਂਦੇ ਨੇ ਜਾਂ ਹੈ ਨਾ ਉਹ, ਕਿਉਂਕਿ ਜਿਹੜੇ ਨਾਮ ਲੱਗਦੇ ਨੇ ਉਹਨਾਂ ਨੂੰ ਕਿੱਦਾਂ ਪ੍ਰੂਫ ਕਰਦੇ ਹੋ ਫਿਰ ਤੁਸੀਂ?
ਮੈਡਮ, ਮੈਂ ਇਹਨਾਂ ਨੂੰ ਪ੍ਰੂਫ ਕਰਨਾ ਸਮਝਦੇ ਨਹੀਂ ਕੁਛ, ਕਿਉਂਕਿ ਹੁਣ ਮੈਂ ਕਿੰਨਿਆਂ ਦਾ ਮੂੰਹ ਫੜ ਲਵਾਂ, ਮੈਨੂੰ ਪਤਾ ਹੀ ਨਹੀਂ।
ਹੂੰ ਹਾਂ, ਜਿਹੜਾ ਬੰਦਾ ਗਲਤ ਨਹੀਂ ਆ ਉਹ ਪ੍ਰੂਫ ਕੀ ਕਰੇਗਾ?
ਸੋ ਕਿਹਨੂੰ ਕੀ ਆਨਸਰ ਦਵਾਂ ਦੱਸੋ?
ਹੂੰ ਹੂੰ
ਜੇ ਕਿਤੇ ਮੈਂ ਗਲਤ ਹੋਇਆ ਫਿਰ ਪੁਲਿਸ ਮੇਰੇ ਤੋਂ ਪੁੱਛੂਗੀ, ਤਾਂ ਮੇਰੇ ਤੋਂ ਲੋਕ ਪੁੱਛਣਗੇ ਕਿ ਤੂੰ ਆਹ ਗਲਤ ਕੀਤਾ।
ਹੂੰ
ਜੇ ਮੈਂ ਕਿਸੇ ਇਨਸਾਨ ਨਾਲ ਗਲਤ ਕਰੂੰਗਾ, ਉਹ ਮੇਰੇ ਤੱਕ ਆਊਗਾ। ਇੱਦਾਂ ਤਾਂ ਮੈਨੂੰ ਕੋਈ ਵੀ ਗੱਲ ਬੋਲੂਗਾ, ਇੱਦਾਂ ਹੋ ਗਈ, ਇੱਦਾਂ ਹੋ ਗਈ, ਇੱਦਾਂ ਨਹੀਂ ਹੁੰਦਾ ਜੀ।
ਹੂੰ ਮਤਲਬ ਇਗਨੋਰ ਕਰਦੇ ਹੋ ਹਰ ਚੀਜ਼ਾਂ ਨੂੰ, ਕਿਉਂਕਿ ਜਿਹੜਾ ਬੰਦਾ ਸਹੀ ਆ ਤਾਂ ਉਹ ਤਾਂ ਇਗਨੋਰ ਕਰੇਗਾ, ਜਿਹੜਾ ਤਾਂ ਨਹੀਂ ਸਹੀ ਆ ਤਾਂ ਉਹ ਤਾਂ ਫਿਰ ਉਹਨਾਂ ਚੀਜ਼ਾਂ ਦੇ ਵਿੱਚ ਪਏਗਾ।
I ignore every ਮੈਡਮ, ਮੈਂ ਇਗਨੋਰ ਹੀ ਕਰੂੰਗਾ। ਮੈਂ ਆਪਣੀ ਲਾਈਫ ਇੱਕ ਰੱਬ ਨੇ ਦਿੱਤੀ, ਉਹ ਇੰਜੋਏ ਕਰਨ ਆਇਆ, ਨਾ ਕਿ ਲੜਨ ਆਇਆ, ਨਾ ਕਿ ਟਾਈਮ ਖਰਾਬ ਕਰਨ ਆਇਆ।
ਹੂੰ ਹੂੰ ਹੂੰ
ਪਰ ਇਹਨਾਂ ਨੇ ਜੋ ਕੀਤਾ, ਪਰ ਮੇਰਾ ਮੈਡਮ ਪੁਲਿਸ ਨੇ ਕਿਸੇ ਨੇ ਸਾਥ ਨਹੀਂ ਦਿੱਤਾ ਲੁਧਿਆਣੇ, ਕਿਸੇ ਨੇ ਮੈਨੂੰ।
ਹੂੰ
ਘੱਟੋ ਘੱਟ ਪੰਦਰਾਂ ਚੌਦਾਂ ਪੰਦਰਾਂ ਦਿਨ ਗਿਆ ਮੈਂ, ਸਾਰਾ ਦਿਨ ਬਹਿੰਦਾ ਸੀ, ਫੇਰ ਆ ਜਾਂਦੇ। ਫਿਰ ਇੱਕ ਹਰਬਾਲ ਸਰ ਨੇ, ਉਹ ਤਾਂ ਉਹਨਾਂ ਕੋਲ ਪਹਿਲਾਂ ਮੈਂ ਉਹਨਾਂ ਨੂੰ ਆਪਣੇ ਮੈਂ ਕਿਹਾ ਦੱਸਦਾ, ਉਹਨਾਂ ਨੇ ਬੜੀ ਸੁਣੀ।
ਹੂੰ ਹੂੰ
ਫਿਰ ਉਹ ਜਦੋਂ ਹੋ ਕੇ ਗਏ, ਉਹ ਕਹਿੰਦਾ ਯਾਰ ਆਪਣੀ ਕੰਪਲੇਂਟ ਵਾਪਸ ਲੈ, ਕਹਿੰਦਾ ਨਹੀਂ ਤਾਂ ਉਲਟਾ ਪਰਚਾ ਤੇਰੇ 'ਤੇ ਪਾ ਦਿਆਂਗੇ, ਇੱਦਾਂ ਕਹਿੰਦੇ ਸੀਗੇ ਮੈਡਮ ਮੈਨੂੰ ਉਹ।
ਹੂੰ ਹੂੰ ਜੀ।
ਹਾਂਜੀ, ਉਹ ਸਰਦਾਰ ਸਰ ਸੀਗੇ, ਹਾਂਜੀ।
ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਇੱਕ ਚੀਜ਼ ਪੁੱਛਣਾ ਚਾਹੁੰਦੇ ਹਾਂ, ਉਸ ਤੋਂ ਬਾਅਦ ਕੰਟਰੋਵਰਸੀ 'ਚ ਆਏ ਹੋ ਜਾਂ ਉਸ ਤੋਂ ਪਹਿਲਾਂ ਵੀ ਜਿਹੜੇ ਤੁਹਾਡੇ ਚਲੋ ਫਰੈਂਡਸ ਸੀਗੇ ਜਿਨ੍ਹਾਂ ਨੇ ਕੁੱਟਿਆ, ਤੁਹਾਡੀ ਵੀਡੀਓ ਵਾਇਰਲ ਕੀਤੀ, ਉਸ ਤੋਂ ਪਹਿਲਾਂ ਵੀ ਕਈ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਸੀਗੀ ਕੋਈ, ਕਿ ਐਦਾਂ ਹੀ ਸਿਰਫ ਇਹ ਉਸ ਤੋਂ ਬਾਅਦ ਹੀ ਹੋਇਆ ਜਦੋਂ ਤੋਂ ਵੀਡੀਓ ਵਾਇਰਲ ਹੋਈ ਆ?
ਮੈਡਮ, ਜਦੋਂ ਵੀਡੀਓ ਵਾਇਰਲ ਹੋਈ ਤਾਂ ਹੁਣ ਦੁਨੀਆ 'ਚ ਕਿਸੇ ਮੇਰੇ ਸੋਹਣੇ ਰਿਲੇਸ਼ਨ ਆ ਆਲ ਓਵਰ ਵਰਲਡ, ਸੋਹਣੇ ਪਿਆਰ ਬਣੇ ਆ, ਤਾਂ ਹੀ ਪਿਆਰ ਬਣਦਾ ਜੇ ਚੰਗਾ ਹੋਊਗਾ, ਨਹੀਂ ਤਾਂ ਕਿੰਨੇ ਕੁ ਪਿਆਰ ਬਣਦਾ ਜੀ।
ਹੂੰ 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 ਤੁਸੀਂ ਰਹਿੰਦੇ ਹੋ ਫਿ- ਅ, ਫਿ- ਅ, ਫਿਲੌਰ ਰਹਿੰਦੇ ਹੋ ਜਾਂ ਫਗਵਾੜੇ?
ਗੁਰਾਇਆਂ ਦੇ ਨਾਲ ਅੱਟਾ ਪਿੰਡ ਹੈ ਮੈਡਮ ਉੱਥੇ।
ਜੁਗਰਾਇਆ ਦੇ।
ਹਾਂਜੀ
ਤੇ ਲੁਧਿਆਣੇ ਦੇ ਵਿੱਚ ਇੰਨੀ ਦੁਸ਼ਮਣੀ ਕਿੱਦਾਂ ਕ੍ਰੀਏਟ ਕਰ ਲਈ?
ਮੈਡਮ, ਮੈਨੂੰ ਪਤਾ ਹੀ ਨਹੀਂ ਜੀ ਕਿਸ ਗੱਲੋਂ ਲੜ ਰਹੇ ਹੋ।
ਹੂੰ
ਜੇ ਉਹਨਾਂ ਕੋਲ ਕੋਈ ਆਪਣਾ ਹੱਕ ਹੁੰਦਾ ਤਾਂ ਜ਼ਰੂਰ ਦੱਸਦੇ।
ਹੂੰ ਹੂੰ
ਤਿੰਨ ਮਹੀਨੇ ਹੋ ਗਏ ਮੈਡਮ, ਘਰ ਚੋਂ ਇੱਕ ਬੰਦਾ ਤਾਂ ਬੋਲਦਾ। ਉਹਦੇ ਪਾਪਾ ਦੀ ਰਿਕਾਰਡਿੰਗ ਸੀਗੀ, ਉਹ ਮੇਰੇ ਤੋਂ ਮਾਫੀ ਮੰਗ ਰਹੇ।
ਹੂੰ
ਮੈਂ ਕਿਹਾ ਅੰਕਲ ਜੀ, ਤੁਸੀਂ ਸਾਡੇ ਬਾਪੂ ਵਰਗੇ, ਤੁਹਾਤੋਂ ਤੁਹਾਡਾ ਕੀ ਰੌਲਾ ਵਿਚਾਰਿਆਂ ਦਾ, ਹਨਾ?
ਹੂੰ
ਉਹਨਾਂ ਦਾ ਕੋਈ ਰੌਲਾ ਹੀ ਨਹੀਂ ਸੀਗਾ, ਹਨਾ।
ਹੂੰ ਅੱਛਾ, ਜਿਹੜੀ ਵੀਡੀਓ ਜਿਹੜਾ ਕੁੱਟਿਆ ਸੀਗਾ, ਮਾਫੀ ਉਹਦੇ ਫਾਦਰ ਮੰਗ ਰਹੇ ਸੀਗੇ?
ਉਹ ਕਹਿੰਦੇ ਸੀ ਕਿ ਪੁੱਤ ਤੂੰ ਘਰ ਆ ਜਾਂਦਾ। ਮੈਂ ਕਿਹਾ ਅੰਕਲ ਜੀ, ਮੈਂ ਆਪਣੇ ਕੱਪੜੇ ਪੜਾਵਾਂ ਪਹਿਲਾਂ, ਫਿਰ ਮੈਂ ਕੁੱਟ ਖਾਵਾਂ, ਫਿਰ ਮੈਂ ਘਰੇ ਆਵਾਂ ਜੀ।
ਹੂੰ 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 ਹਾਂ
ਅੰਕਲ ਜੀ ਰਾਜੀਨਾਮਾ ਕਰ ਦਿਓ। ਐਕਚੁਅਲੀ ਮੈਮ, ਇਹਨਾਂ ਦਾ ਥਿੰਕਿੰਗ ਲੈਵਲ ਇਹੀ ਆ ਕਿ ਅਸੀਂ ਪਹਿਲਾਂ ਕੁੱਟ ਦੇਵਾਂਗੇ, ਵਿੱਚ ਚਾਰ ਬੰਦੇ ਪਾ ਕੇ ਰਾਜੀਨਾਮਾ ਕਰ ਲਓ।
ਹੂੰ ਹੂੰ
ਜਿਨ੍ਹਾਂ ਨੇ ਗੁਰਾਇਆਂ ਕੁੱਟਿਆ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ, ਮੈਡਮ ਲੱਖ ਲੈ ਲਾ, ਦੋ ਲੱਖ ਲੈ ਲਾ।
ਹੂੰ
ਮੈਂ ਹੱਸਦਾ ਹੁੰਦਾ ਜੀ ਆਹ ਗੱਲਾਂ ਤੇ। ਅੱਛਾ, ਤੁਸੀਂ ਬੰਦਾ ਕੁੱਟ ਕੇ ਉਹਨੂੰ ਖਰੀਦ ਰਹੇ ਹੋ, ਉਹਦੇ ਕੱਪੜੇ ਪਾੜ ਰਹੇ ਹੋ, ਤਾਂ ਉਹਨੂੰ ਮਿੱਟੀ ਕਰ ਰਹੇ ਹੋ ਸਾਰੀ ਉਮਰ ਲਈ।
ਹੂੰ
ਮੈਨੂੰ ਪਤਾ ਨਾ ਮੇਰੇ ਤੇ ਕੀ ਬੀਤੀ ਮੈਡਮ।
ਹੂੰ
ਹੁਣ ਇੱਕ ਇਨਸਾਨ ਆ, ਉਹਦੇ ਕੱਪੜੇ ਪਾੜੇ ਜਾਣ, ਉਹਨੂੰ ਕੁੱਟਿਆ ਜਾਵੇ, ਉੱਤੋਂ ਮੇਰੇ ਇੰਜਰੀਜ਼ ਆ ਬ੍ਰੇਨ 'ਚ ਕਿ ਹਜੇ ਵੀ ਤਿੰਨ ਕਲੌਟ ਨੇ, ਅੱਠ ਵਿੱਚੋਂ ਪੰਜ ਰਿਕਵਰ ਹੋਏ ਆ।
ਹੂੰ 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 ਹੂੰ
ਐਜ਼ ਏ ਇਨਸਾਨੀਅਤ ਗੱਲ ਕਰਦਾ, ਇਹ ਕੋਈ ਇਨਸਾਫ ਨਹੀਂ ਹੈਗਾ ਮੈਡਮ। ਮੈਨੂੰ ਕਿਸੇ ਨੇ ਕੋਈ ਇਨਸਾਫ ਨਹੀਂ ਦਿੱਤਾ। ਇਹ ਕੋਈ ਚੰਗੀ ਗੱਲ ਨਹੀਂ ਹੈਗੀ ਬਿਨਾਂ ਗੱਲੋਂ ਕੁੱਟ ਦੇਣਾ ਕਿਸੇ ਨੂੰ, that is not a good thing.
ਹੂੰ
ਕੋਈ ਪੁਆਇੰਟ ਹੋਵੇ ਤਾਂ ਮੈਂ ਵੀ ਸਹਾਰਾਂ ਕਿ ਹਾਂ, ਮੈਂ ਗਲਤੀ ਕੀਤੀ ਸੀ ਤਾਂ ਮੇਰੇ ਨਾਲ ਇੱਦਾਂ ਕੀਤੀ।
ਇਹ ਸਾਰਾ ਕੁਝ ਹੋਇਆ, ਤੁਸੀਂ ਆਪਸ ਦੇ ਵਿੱਚ ਇੰਨੀ ਬਣੀ ਸੀਗੀ, ਛੇ ਸੱਤ ਸਾਲ ਦੀ ਦੋਸਤੀ ਤੇ ਬਾਅਦ ਦੇ ਵਿੱਚ ਇਹ ਕਿਸ ਤਰ੍ਹਾਂ ਇਨਸਪਾਇਰ ਹੋਏ ਇਸ ਤੋਂ? ਹੁਣ ਕਿੱਦਾਂ ਮਤਲਬ ਸੋਚਦੇ ਹੋ ਕਿ ਅ, ਜਿਹੜਾ ਹੁਣ ਲਾਈਫ ਚੱਲ ਰਹੀ ਹੈ ਤੇ ਇਦਾਂ ਕਿਸੇ ਤੇ ਬਲੀਵ ਕਰਨਾ ਚਾਹੀਦਾ ਜਾਂ ਨਹੀਂ? ਕੀ ਮੈਸੇਜ ਦੇਣਾ ਚਾਹੋਗੇ?
ਮੈਡਮ, ਮੈਂ ਇਹ ਕਹਿਣਾ ਚਾਹੁੰਦਾ, ਆਪਣੇ ਮੰਮਾ ਪਾਪਾ ਤੇ ਚਾਰ ਪੰਜ ਭਰਾ ਆਉਂਦੇ ਜੀ ਕੰਮ, ਬਾਕੀ ਸਾਰੇ ਦਿਹਾੜੀ 'ਚ ਭਾਵੇਂ ਤੁਹਾਨੂੰ ਦੋ ਸੌ ਬੰਦਾ ਮਿਲਦਾ ਨਾ, ਉਹ ਤੁਹਾਨੂੰ ਕਿਸੇ ਕੰਮ ਲਈ ਜਾਂ ਮਤਲਬ ਲਈ ਹੀ ਮਿਲਦਾ, that's it.
ਹੂੰ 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 ਹੂੰ
ਮੈਂ ਵੀ ਬਹੁਤ ਸੋਚਦਾ ਹੁੰਦਾ ਮੇਰਾ ਬਹੁਤ ਸਰਕਲ ਜੀ ਉਹ। ਮੈਡਮ, ਮਾਂ ਪਿਓ ਹੀ ਐਂਡ 'ਚ ਕੰਮ ਆਉਂਦੇ ਤਾਂ ਦੋ ਚਾਰ ਭਰਾ ਜਿਹੜਾ ਤੁਹਾਡਾ ਸਾਥ ਦਿੰਦੇ ਆ, that's it.
ਹੂੰ
ਹੋਰ ਮੈਡਮ, ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਲਾਈਫ ਨੂੰ ਇੰਜੋਏ ਕਰੋ, that's it. ਹੋਰ ਕੋਈ ਲੋੜ ਨਹੀਂ ਹੈ ਕਰ ਦਿਆਂਗੇ, ਉਹ ਕਰ ਦਿਆਂਗੇ, ਯੇ ਵੋ, this and that, not a good thing.
ਹੂੰ ਤੁਸੀਂ ਦੇਖਿਆ ਸਾਡੇ ਨਾਲ Satwinder Singh Satti ਸੀਗੇ, ਜਿਨ੍ਹਾਂ ਨੇ ਅ, ਜਿਹੜਾ ਕੀ ਹੈ ਆਪਣੀ ਲਾਈਫ ਦੇ ਵਿੱਚ ਛੇ ਸੱਤ ਸਾਲ ਦੀ ਯਾਰੀ ਤੋਂ ਬਾਅਦ ਕੀ ਖੱਟਿਆ ਹੈ, ਕਿਸ ਤਰ੍ਹਾਂ ਇਨਸਪਾਇਰ ਹੋਏ ਨੇ, ਦੋਸਤੀ ਯਾਰ ਮਾਰ ਕਰ ਗਏ ਨੇ ਤੇ ਕਾਫੀ ਕੁਝ ਇਹਨਾਂ ਨੂੰ ਹੁੰਦਾ ਹੈ। ਕਾਫੀ ਇਸ ਅ, ਅਗਰ ਹੁਣ ਦੀ ਲਾਈਫ ਦੀ ਗੱਲ ਕਰੀਏ ਤਾਂ ਇਹਨਾਂ ਦੇ ਇਹ ਕਾਫੀ ਥ੍ਰੈਟ ਕਾਲਸ ਆਉਂਦੀਆਂ ਨੇ, ਪਰ ਇਹ ਸੋਚਦੇ ਨੇ ਕਿ ਜੀ ਅ, ਅਗਰ ਕੋਈ ਥ੍ਰੈਟ ਕਾਲ ਕਰ ਰਿਹਾ ਜਾਂ ਕੋਈ ਇਹਨਾਂ ਨੂੰ ਕੋਈ ਕੁਝ ਕਹਿ ਰਿਹਾ ਹੈ ਤਾਂ ਇਹ ਉਸ ਚੀਜ਼ ਨੂੰ ਇਗਨੋਰ ਕਰਦੇ ਨੇ। ਸੋ ਇਹ ਸੀਗੇ ਸਾਡੇ ਨਾਲ Satwinder Singh Satti ਤੇ ਇਹਨਾਂ ਨਾਲ ਰਹੀ ਅੱਜ ਦੀ ਖਾਸ ਗੱਲਬਾਤ ਤੇ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਨਿਊਜ਼ ਪੰਜਾਬ ਦੇ ਨਾਲ।